ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਰੋਨਾ ਕਾਲ ਦੋ ਹਜ਼ਾਰ ਬਾਈ ਦੇ ਵਿੱਚ ਰਾਜ ਸਭਾ ਮੈਂਬਰ ਹੋਣ ਦੇ ਚੱਲਦੇ ਆਪਣੇ ਐਮਪੀ ਫੰਡ ਦੇ ਵਿੱਚੋਂ ਧਾਰੀਵਾਲ ਸੀਐਮਸੀ ਵਿੱਚ ਬਣਾਏ ਗਏ ਆਕਸੀਜਨ ਪਲਾਂਟ ਵੱਲ ਸੂਬਾ ਸਰਕਾਰ ਵੱਲੋਂ ਧਿਆਨ ਨਾ ਦੇਣ ਦੇ ਰੋਸ ਵਜੋਂ ਕਾਂਗਰਸੀ ਨੌਜਵਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਸੀਐਚਸੀ ਧਾਰੀਵਾਲ ਦੇ ਵਿੱਚ ਇਸ ਪਲਾਂਟ ਦੇ ਬਾਹਰ ਕਾਂਗਰਸ ਪਾਰਟੀ ਨਾਲ ਸੰਬੰਧਿਤ ਕੁਝ ਨੌਜਵਾਨਾਂ ਨੇ ਪੰਜਾਬ ਸਰਕਾਰ ਤੇ ਹਸਪਤਾਲ ਪ੍ਰਸ਼ਾਸਨ ਵਿਰੁੱਧ ਨਾਅਰੇਬਾਜ਼ੀ ਕੀਤੀ ਅਤੇ ਪਲਾਂਟ ਨੂੰ ਮੁੜ ਤੋਂ ਚਾਲੂ ਕਰਨ ਦੀ ਮੰਗ ਕੀਤੀ। ਉਹਨਾਂ ਕਿਹਾ ਕਿ ਪਲਾਂਟ ਦੇ ਵਿੱਚ ਬੈਟਰੀਆਂ ਅਤੇ ਹੋਰ ਸਮਾਨ ਵੀ ਚੋਰਾਂ ਦੇ ਵੱਲੋਂ ਚੋਰੀ ਕੀਤਾ ਜਾ ਚੁੱਕਿਆ। ਦੂਜੇ ਪਾਸੇ ਧਾਰੀਵਾਲ ਦੇ ਐਸਐਚਓ ਡਾਕਟਰ ਰਵਿੰਦਰ ਦਾ ਕਹਿਣਾ ਹੈ ਕਿ ਪਲਾਂਟ ਸਿਰਫ ਐਮਰਜੈਂਸੀ ਦੀ ਸੂਰਤ ਦੇ ਵਿੱਚ ਹੀ ਚਾਲੂ ਕੀਤਾ ਜਾ ਸਕਦਾ ਹੈ। ਆਮ ਰੂਟੀਨ ਦੇ ਵਿੱਚ ਇਸ ਤੋਂ ਸਿਲੰਡਰਾਂ ਵਿੱਚ ਗੈਸ ਨਹੀਂ ਭਰੀ ਜਾ ਸਕਦੀ। ਪ੍ਰਦਰਸ਼ਨ ਕਰਨ ਵਾਲੇ ਕਾਂਗਰਸੀਆਂ ਨੂੰ ਇਸ ਪ੍ਰੋਜੈਕਟ ਬਾਰੇ ਪੂਰੀ ਜਾਣਕਾਰੀ ਹੁੰਦੀ ਤਾਂ ਉਹ ਪ੍ਰਦਰਸ਼ਨ ਨਹੀਂ ਕਰਦੇ। ਉਹਨਾਂ ਕਿਹਾ ਕਿ ਕੋਈ ਚੋਰੀ ਹੋਇਆ ਸਮਾਨ ਦੀ ਵੀ ਪੁਲਿਸ ਨੂੰ ਰਿਪੋਰਟ ਲਿਖਾਈ ਜਾ ਚੁੱਕੀ ਹੈ।
ਦੇਖੋ ਜੀ, ਮੈਂ ਹੀਰਾ ਲਾਹੌਰੀਆ, ਬਲਾਕ ਪ੍ਰਧਾਨ ਯੂਥ ਕਾਂਗਰਸ ਧਾਰੀਵਾਲ। ਅੱਜ ਅਸੀਂ ਇਸ ਹਸਪੀਟਲ ਦੇ ਵਿੱਚ ਅਸੀਂ ਆਏ ਆ ਕਿ ਸਾਡੇ ਨੇਤਾ ਵਿਰੋਧੀ ਧਿਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਜੀ ਵੱਲੋਂ ਇੱਥੇ ਮੈਂਬਰ ਜਦੋਂ ਰਾਜ ਸਭਾ ਸੀ, ਉਹਨਾਂ ਨੇ ਡੇਢ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਇੱਕ ਆਕਸੀਜਨ ਪਲਾਂਟ ਲਾਇਆ ਸੀ, ਆਹ ਜਿਹਦੀ ਤਸਵੀਰ ਸਾਹਮਣੇ ਆ ਜੀ। ਔਰ ਇਹ ਬਹੁਤ ਦੇਰ ਦਾ ਆਕਸੀਜਨ ਜਿਹੜਾ ਪਲਾਂਟ ਹੈ ਬੰਦ ਪਿਆ ਦਾ ਵਾ, ਜਦ ਕਿ ਇਹਦੀ ਕੋਈ ਸੰਭਾ- ਸਾਂਭ ਸੰਭਾਲ ਨਹੀਂ ਕੀਤੀ ਗਈ, ਨਾ ਇਹਦੀ ਕੋਈ ਇਹਦੀ ਕੇਅਰ ਕੀਤੀ ਗਈ। ਔਰ ਪੰਜਾਬ ਸਰਕਾਰ ਨੂੰ ਤੇ ਚਾਹੀਦਾ ਕਿ ਨਵੇਂ ਪ੍ਰੋਜੈਕਟ ਲਾਉਣ ਦੇ, ਨਵੇਂ ਪ੍ਰੋਜੈਕਟ ਨਾ ਲਾਉਣ ਦੇ ਬਾਵਜੂਦ ਇਹਨਾਂ ਪੁਰਾਣੇ ਜਿਹੜੇ ਪ੍ਰੋਜੈਕਟ ਲੱਗੇ ਦੇ ਕਾਂਗਰਸ ਸਰਕਾਰ ਵੇਲੇ ਤੇ ਉਹ ਵੀ ਇਹਨਾਂ ਨੇ ਜਿਹੜੇ ਆ ਬਿਲਕੁਲ ਹੀ ਬੰਦ ਕਰ ਦਿੱਤੇ ਦੇ ਆ। ਔਰ ਅਸੀਂ ਕਹਿੰਦੇ ਕਿ ਇਹ ਜਿਹੜੇ ਬਣਿਆ ਦਾ ਆਪਣੇ ਆਕਸੀਜਨ ਪਲਾਂਟ ਲੱਗਾ ਦਾ ਵਾ, ਪਤਾ ਲੱਗਣ ਤੇ ਆ ਇਹਨਾਂ ਦੀ ਜਿਹੜੀਆਂ ਬੈਟਰੀਆਂ ਤੱਕ ਹੀ ਉਹ ਵੀ ਚੋਰੀ ਹੋ ਚੁੱਕੀਆਂ ਵਾ। ਇਹ ਬਿਲਕੁਲ ਹੀ ਇਸ ਤੋਂ- ਇਹ ਧਾਰੀਵਾਲ ਹਸਪੀਟਲ ਦੀ ਜਿਹੜੀ ਆ ਬਿਲਕੁਲ ਨਾਕਾਮੀ ਆ ਔਰ ਪੰਜਾਬ ਸਰਕਾਰ ਦੀ ਨਾਕਾਮੀ ਆ। ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਕੋਲੋਂ ਕਿ ਜੋ ਇਹ ਜੇ ਆਕਸੀਜਨ ਪਲਾਂਟ ਜਿਹੜਾ ਲਗਾਇਆ ਗਿਆ, ਜਿਹੜੀ ਨਹੀਂ ਚੱਲ ਰਿਹਾ, ਇਹਦੀ ਜਿਹੜੀ ਚੋਰੀ ਹੋਈ ਹੈ ਬੈਟਰੀਆਂ ਦੀ, ਇਹਦੀ ਪ੍ਰਸ਼ਾਸਨ ਚੰਗੀ ਤਰ੍ਹਾਂ ਜਾਂਚ ਕਰੇ ਔਰ ਜੋ ਕਿ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣ। ਔਰ ਦੇਖੋ ਜੀ, ਹਸਪੀਟਲ ਦੇ ਆਲੇ ਦੁਆਲੇ ਤੁਸੀਂ ਆਪ ਹੀ ਦੇਖ ਲਓ ਗੰਦਗੀ ਦਾ ਵੀ ਕਿੱਦਾਂ ਕੋਈ ਹੈਗਾ ਵਾ, ਪੂਰੀ ਗੰਦਗੀ ਫੈਲੀ ਹੋਈ ਦੀ ਆ, ਕਿੱਦਾਂ ਉਜਾੜ ਬੀਆਬਾਨ, ਕੋਈ ਸਫਾਈ ਦਾ ਮੇਨਟੇਨ ਹੀ ਹੈ ਨਹੀਂ। ਉਹ ਇਹਦੇ ਵਿੱਚ ਸਿੱਧਾ ਸਿੱਧਾ ਧਾਰੀਵਾਲ ਜਿਹੜਾ ਪ੍ਰਸ਼ਾਸਨ, ਜਿਹੜਾ ਆਪਣੇ ਮੈਡੀਕਲ ਪ੍ਰਸ਼ਾਸਨ ਆ, ਇਹ ਜ਼ਿੰਮੇਵਾਰ ਆ।
ਸਰ, ਮੇਰਾ ਨਾਮ ਆਸ਼ੂ ਆ, ਮੈਂ ਧਾਰੀਵਾਲ ਦਾ ਰਹਿਣ ਵਾਲਾ, Lion of Yoddha Sports Club Welfare Society the Punjab president. ਤੇ ਮੈਂ ਇਹੋ ਮੰਗ ਕਰਨਾ ਚਾਹੁੰਦਾ ਪ੍ਰਸ਼ਾਸਨ ਕੋਲੋਂ, ਐਸਐਮਓ ਧਾਰੀਵਾਲ, ਸਿਵਲ ਸਰਜਨ ਗੁਰਦਾਸਪੁਰ, ਜਿਹੜੇ ਸਿਹਤ ਮੰਤਰੀ ਪੰਜਾਬ ਭਗਵੰਤ ਮਾਨ ਜੀ, ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਕਹਿੰਦੇ ਸੀ ਕਿ ਆਪਾਂ ਰੰਗਲਾ ਪੰਜਾਬ ਬਣਾਉਣਾ ਵਾ, ਪਰ ਰੰਗਲਾ ਪੰਜਾਬ ਦਾ ਹਾਲ ਬਹੁਤ ਮਾੜਾ ਹੋ ਚੁੱਕਾ ਵਾ। ਜਿਹੜਾ ਕਿ ਧਾਰੀਵਾਲ ਸੀਐਚਸੀ ਹਸਪੀਟਲ ਦੇ ਵਿੱਚ ਆਕਸੀਜਨ ਪਲਾਂਟ ਲਗਾਇਆ ਸ- ਗਿਆ ਸੀ ਬਾਜਵਾ ਸਾਹਿਬ ਜੀ ਵੱਲੋਂ, ਤੇ ਆਹ ਆਕਸੀਜਨ ਪਲਾਂਟ ਦਾ ਹਾਲ ਵੇਖ ਲਓ ਤੁਸੀਂ। ਇੱਥੋਂ ਤੱਕ ਕਿ ਤਾਲਿਆਂ ਨੂੰ ਵੀ ਜੰਗਾਲ ਲੱਗ ਚੁੱਕਾ ਵਾ। ਕਰੋੜਾਂ ਦੀ ਲਾਗਤ ਦੇ ਨਾਲ ਇੱਥੇ ਇਹ ਪਲਾਂਟ ਬਣਾਇਆ ਗਿਆ ਸੀ, ਪਰ ਤੁਸੀਂ ਇਹਨਾਂ ਦੀ ਖਸਤਾ ਹਾਲਤ ਵੇਖ ਸਕਦੇ ਜੇ। ਮੈਂ ਸਾਰਿਆਂ ਕੋਲ ਇਹੋ ਮੰਗ ਕਰਨਾ, ਜਿੰਨੇ ਵੀ ਇਸ ਚੀਜ਼ ਦੇ ਵਿੱਚ ਅਹੁਦੇਦਾਰ ਨੇ, ਕਿ ਇਸ ਚੀਜ਼ ਵੱਲ ਧਿਆਨ ਦਿੱਤਾ ਜਾਵੇ।
ਮੈਂ doctor Ravinder Singh, senior medical officer C H C Dhariwal. P S A plant ਦਾ ਚੱਲ ਰਿਹਾ ਸੀਗਾ, ਉਹ ਦੋ ਹਜ਼ਾਰ ਬਾਈ ਚ ਇੱਥੇ ਸ਼ੁਰੂ ਚ ਲੱਗਿਆ ਸੀ, ਇੰਸਟਾਲ ਹੋਇਆ ਸੀ। ਇਹਦੀ ਮੌਕ ਡਰਿਲ ਵਗੈਰਾ ਵੀ ਹੋਈ ਸੀਗੀ ਤੇ ਉਹਦੇ ਲੱਗਣ ਤੋਂ ਬਾਅਦ ਇੱਥੇ ਜਿਹੜੀ ਬਿਜਲੀ ਦੀ ਫਲਕਚੁਏਸ਼ਨ ਦਾ ਪਤਾ ਲੱਗਿਆ ਸੀਗਾ ਹੁੰਦੀ ਹੈ, ਉਹਦੇ ਕਰਕੇ ਥੋੜਾ ਪ੍ਰੋਬਲਮ ਆਉਣ ਦਾ ਖਤਰਾ ਸੀਗਾ। ਉਹਦੇ ਚ ਜੋ ਵੀ ਸੀਗਾ, ਉਹਦੇ ਚ ਅਸੀਂ ਉਹਦੇ ਚ ਜੋ ਐਸਟੀਮੇਟ ਲਗਾਇਆ ਸੀ ਸਾਡੇ ਇੰਜੀਨੀਅਰਿੰਗ ਵਿੰਗ ਨੇ ਕਿ ਸਰਵੋ ਸਟੈਬਲਾਈਜ਼ਰ ਵਗੈਰਾ ਦੀ ਲੋੜ ਹੈਗੀ ਆ। ਉਸ ਤੋਂ ਬਾਅਦ ਇਹ ਚਾਲੂ ਹੋਇਆ। ਉਸ ਤੋਂ ਬਾਅਦ ਥੋੜੀ ਬਹੁਤਾ ਇਹਦੇ 'ਚ ਜਿਸ ਤਰ੍ਹਾਂ ਇੱਕ ਦੋ ਵਾਰੀ ਚੋਰੀ ਹੋਈ ਸੀਗੀ ਤੇ ਚੋਰੀ ਦੀਆਂ ਪਹਿਲਾਂ ਬੈਟਰੀ ਚੋਰੀ ਹੋਈ ਸੀ, ਬੈਟਰੀ ਅਸੀਂ ਪਵਾ ਲਈ ਸੀ, ਫਿਰ ਕੁਝ ਦੂਸਰੀ ਚੀਜ਼ਾਂ ਚੋਰੀ ਹੋਈ ਸੀ। ਇਹਦੀਆਂ ਬਕਾਇਦਾ ਅਸੀਂ ਜਿਹੜੀਆਂ ਪੁਲਿਸ ਕੰਪਲੇਂਟ ਨੇ ਦੋ ਹਜ਼ਾਰ ਬਾਈ ਚ, ਦੋ ਹਜ਼ਾਰ ਤੇਈ ਦੇ ਸ਼ੁਰੂ ਚ ਔਰ ਦੋ ਹਜ਼ਾਰ ਚੌਵੀ ਚ ਕੀਤੀਆਂ ਹੋਈਆਂ ਪੁਲਿਸ ਡਿਪਾਰਟਮੈਂਟ। ਜਿਹੜੇ ਪੀਐਸਏ ਪਲਾਂਟ ਹੈ, ਜਿਸ ਤਰ੍ਹਾਂ ਸਾਡੇ ਗੁਰਦਾਸਪੁਰ ਤਿੰਨ ਨੇ, ਬਟਾਲਾ, ਗੁਰਦਾਸਪੁਰ ਔਰ ਧਾਰੀਵਾਲ, ਪਠਾਨਕੋਟ ਵੀ ਹੈਗਾ। ਉਸ ਤਰ੍ਹਾਂ ਪੰਜਾਬ ਦੇ ਬਾਕੀ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਪੀਐਸਏ ਪਲਾਂਟ ਲੱਗੇ ਨੇ। ਨਾਰਮਲ ਕੰਡੀਸ਼ਨ 'ਚ ਇਹ ਪੀਐਸਏ ਪਲਾਂਟ ਚੱਲਦਾ ਨਹੀਂ ਆ। ਇਹ ਜਿਸ ਤਰ੍ਹਾਂ ਉਦੋਂ ਤੁਸੀਂ ਸਭ ਨੂੰ ਪਤਾ ਹੋਣਾ ਕਿ ਕਰੋਨਾ ਦੇ ਹਾਲਾਤ ਸੀਗੇ, ਉਹ ਉਦੋਂ ਜਲਦੀ ਜਲਦੀ ਸਾਡੇ ਮਾਨਯੋਗ ਐਮਪੀ ਸਾਹਿਬ ਉਹਨਾਂ ਦੇ ਉਹ ਆਪਣੇ ਫੰਡਾਂ ਚੋਂ ਕਰਵਾਇਆ ਸੀਗਾ। ਇਹਦਾ ਬੜਾ ਅੱਛਾ ਉਪਰਾਲਾ ਸੀਗਾ ਜੋ ਵੀ ਸੀ। ਇਹ ਉਦੋਂ ਕਰੋਨਾ ਦੇ ਮਰੀਜ਼ਾਂ ਵਾਸਤੇ ਦੀ ਹੁਣ ਆਣੀ ਸੀਗੀ ਆਕਸੀਜਨ। ਇਹਨਾਂ ਨੇ ਇਸ ਪਲਾਂਟ ਦਾ ਮੇਨ ਮਕਸਦ ਸੀਗਾ ਕਿ ਹਵਾ ਚੋਂ ਆਕਸੀਜਨ ਲੈ ਕੇ ਉਹਨੂੰ ਪ੍ਰੈਸ਼ਰਾਈਜ਼ ਕਰਕੇ ਤੇ ਅੱਗੋਂ ਵਾਰਡ ਦੇ ਵਿੱਚ ਪਹੁੰਚਾਉਣਾ। ਤੇ ਉਸ ਤੋਂ ਬਾਅਦ ਇਹ ਕਰੋਨਾ ਠੀਕ ਹੋ ਗਿਆ ਸੀ ਔਰ ਇਹਦੀ ਨਾਰਮਲ ਹਾਲਾਤਾਂ 'ਚ ਲੋੜ ਨਹੀਂ, ਇਹ ਨਾਰਮਲ ਹਾਲਾਤਾਂ 'ਚ ਬੰਦ ਰਹਿੰਦਾ।